ਸਿੰਗਰਾਂ ਦੇ ਗੜ੍ਹ ਮੋਹਾਲੀ ਦੇ ਹੋਮਲੈਂਡ ਦੇ ਬਾਹਰ ਗੋਲੀਆਂ ਚੱਲਦੀਆਂ ਨੇ, ਇੱਕ ਤੋਂ ਬਾਅਦ ਇੱਕ ਫਾਇਰ ਕੀਤੇ ਜਾਂਦੇ ਨੇ। ਮੌਕੇ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਗੱਡੀ ਦੇ ਕੋਲ ਖੜੇ ਹੋ ਕੇ ਇਹ ਸ਼ਖਸ ਤਾਬੜਤੋੜ ਗੋਲੀਆਂ ਚਲਾਉਂਦੇ ਹੋਏ ਵਿਖਾਈ ਦੇ ਰਹੇ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। CCTV ਇਹ ਸਾਹਮਣੇ ਆਈ ਹੈ ਕਿ ਕਿਵੇਂ ਫਾਇਰਿੰਗ ਕਰਨ ਤੋਂ ਪਹਿਲਾਂ ਆਪਸ ਦੇ ਵਿੱਚ ਪਹਿਲਾਂ ਹੱਥੋਂ ਪਾਈ ਹੁੰਦੇ ਨੇ ਤੇ ਇਸ ਦਰਮਿਆਨ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤੇ ਇਸ ਘਟਨਾ ਤੋਂ ਬਾਅਦ ਮੋਹਾਲੀ ਦੇ ਵਿੱਚ ਕਾਫੀ ਜ਼ਿਆਦਾ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਸੀ, ਕਿਉਂਕਿ ਪੰਜਾਬੀ ਸਿੰਗਰ, ਪੰਜਾਬੀ ਇੰਡਸਟਰੀ ਜ਼ਿਆਦਾਤਰ ਹੋਮਲੈਂਡ ਦੇ ਵਿੱਚ ਰਹਿੰਦੀ ਹੈ ਤੇ ਉਸ ਦੇ ਬਾਹਰ ਹੀ ਇਹ ਗੋਲੀਆਂ ਚੱਲੀਆਂ ਨੇ। ਇੱਕ ਤੋਂ ਬਾਅਦ ਇੱਕ ਕਈ ਗੋਲੀਆਂ ਚਲਾਈਆਂ ਗਈਆਂ ਨੇ ਤੇ ਫਿਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤੇ ਇਸ ਦਰਮਿਆਨ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ, ਜਿਸ ਦੇ ਵਿੱਚ ਕਈ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੇ ਖਿਲਾਫ ਧਾਰਾ 307, 506, 148 ਅਤੇ 149 ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਤਾਂ ਛੇਤੀ ਹੀ ਇਹਨਾਂ ਦੀ ਗ੍ਰਿਫਤਾਰੀ ਦੇ ਲਈ ਭਾਲ ਵੀ ਕੀਤੀ ਜਾ ਰਹੀ ਹੈ। ਤਾਂ CCTV ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ THAR ਅਤੇ ਇੰਡੈਵਰ ਗੱਡੀ ਦੇ ਵਿੱਚ ਇਹ ਹਮਲਾਵਰ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕਰਨੇ ਸ਼ੁਰੂ ਕਰ ਦਿੱਤੀ ਜਾਂਦੀ ਹੈ। ਇੱਕ ਤੋਂ ਬਾਅਦ ਕਈ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਫਿਰ ਮੌਕਾ ਵੇਖ ਕੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਇੱਕ ਮਿਊਜ਼ਿਕ ਕੰਪਨੀ ਦੇ ਮਾਲਕ ਅਤੇ ਉਸ ਦੇ ਭਰਾ ਦੇ ਉੱਤੇ ਇਹ ਗੋਲੀਆਂ ਚਲਾਈਆਂ ਗਈਆਂ ਸਨ ਤੇ ਗੋਲੀਆਂ ਚਲਾਉਣ ਤੋਂ ਬਾਅਦ ਮੌਕੇ ਤੋਂ ਇਹ ਹਮਲਾਵਰ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਹ ਨਿੱਜੀ ਰੰਜਿਸ਼ ਦਾ ਮਾਮਲਾ ਹੈ ਜਾਂ ਫਿਰ ਕਿਸੇ ਹੋਰ ਕਾਰਨ ਕਰਕੇ ਗੋਲੀਆਂ ਚਲਾਈਆਂ ਗਈਆਂ ਨੇ, ਪੁਲਿਸ ਜਾਂਚ ਤੋਂ ਬਾਅਦ ਪਤਾ ਲੱਗੇਗਾ, ਕਿਉਂਕਿ ਅਜੇ ਤੱਕ ਇਹਨਾਂ ਕਥਿਤ ਮੁਲਜ਼ਮਾਂ ਦੀ ਗ੍ਰਿਫਤਾਰੀ ਨਹੀਂ ਹੋ ਸਕੀ। ਪਰ ਮੌਕੇ ਦੀਆਂ CCTV ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪਹਿਲਾਂ ਇਹ THAR ਤੇ ਇੰਡੈਵਰ ਗੱਡੀ ਦੇ ਵਿੱਚ ਆਉਂਦੇ ਨੇ, ਪਹਿਲਾਂ ਗੱਲਬਾਤ ਦੇ ਨਾਲ-ਨਾਲ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ, ਬਹਿਸਬਾਜ਼ੀ ਹੱਥੋਂ ਪਾਈ ਤੱਕ ਪਹੁੰਚਦੀ ਹੈ ਤੇ ਹੱਥੋਂ ਪਾਈ ਤੱਕ ਪਹੁੰਚਣ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਫਾਇਰ ਕਰ ਦਿੱਤੇ ਜਾਂਦੇ ਨੇ। ਪੰਜਾਬੀ ਸਿੰਗਰਾਂ
ਨਾਈਟ ਇੱਕ ਇਨਸੀਡੈਂਟ ਹੋਇਆ ਹੋਮਲੈਂਡ ਦੇ ਵਿੱਚ ਤੇ ਹੋਮਲੈਂਡ ਦੇ ਬਾਹਰ ਜਿਹੜੀ ਉਹ ਕੁਝ ਫਾਇਰਿੰਗ ਹੋਈ ਹੈ, ਉਹ 'ਚ ਕੁਝ ਲੜਕੇ ਇਨਵੋਲਵਡ ਸੀਗੇ ਤੇ ਜਿਨ੍ਹਾਂ ਨੇ ਦੂਸਰੇ ਦੋ ਲੜਕਿਆਂ ਦੇ ਉੱਤੇ ਫਾਇਰਿੰਗ ਕੀਤੀ ਹੈ। ਇਹਨਾਂ ਦੀ ਆਪਸੀ ਰੰਜਿਸ਼ ਸੀ, ਆਪਸੀ ਇਹਨਾਂ ਦੀ ਬਣਦੀ ਨਹੀਂ ਸੀ। ਸਾਨੂੰ ਸਾਰੇ ਬੰਦੇ ਆਇਡੈਂਟੀਫਾਈ ਹੋ ਗਏ। ਅਸੀਂ 307 ਅਟੈਂਪਟ ਟੂ ਮਰਡਰ ਦੇ ਵਿੱਚ ਇਹਦੀ FIR already register ਕਰਤੀ ਹੈ ਤੇ ਸਾਰੇ ਬੰਦਿਆਂ ਤੇ ਰੇਡਸ ਚੱਲ ਰਹੀ ਹੈ ਇਹ ਤੇ ਇਹਨਾਂ ਨੂੰ ਛੇਤੀ ਗ੍ਰਿਫਤਾਰ ਕਰ ਲਿਆ।
Sir, what was the reason of the brawl?
ਇਹ ਤਾਂ ਹੁਣ ਡਿਟੇਲਸ ਅਸੀਂ ਹੁਣ ਜਦੋਂ ਬੰਦੇ ਫੜੇ ਜਾਣਗੇ, ਉਦੋਂ ਹੀ ਤੁਹਾਨੂੰ ਡਿਟੇਲ ਦੱਸ ਪਾਵਾਂਗੇ, ਪਰ ਇਹਨਾਂ ਦੀ ਆਪਸ ਦੇ ਵਿੱਚ ਰੰਜਿਸ਼ ਸੀਗੀ, ਇਹ ਕਲੀਅਰ ਹੈ ਜੀ।
ਸਰ, कितने ਅਕਿਊਜ਼ਡ हैं इसमें?
ਕਿੰਨੇ ਕੇਸਿਸ?
5-6 ਦੇ ਆਸ-ਪਾਸ ਹੈਗੇ ਜੀ, ਕੋਈ 6 ਦੇ ਆਸ-ਪਾਸ ਹੈਗੇ ਆ।
ਸਰ, ਜਿਨ੍ਹਾਂ ਦੇ ਉੱਪਰ ਗੋਲੀ ਚਲਾਈ, ਉਹਨਾਂ ਨੇ ਕੋਈ ਦੱਸਿਆ ਵੀ
ਸਾਰੇ
ਸਾਰੇ ਆਇਡੈਂਟੀਫਾਈਡ, ਸਾਰੇ ਆਇਡੈਂਟੀਫਾਈਡ ਹੈ ਜੀ ਤੇ ਉਹਨਾਂ ਦੇ ਰੇਡਸ ਚੱਲ
ਕਿਸ
ਸਰ, ਲਾਇਸੈਂਸੀ ਸੀਗੇ ਇਹਦੇ?
ਇਹ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਸਾਰੀ ਚੀਜ਼ ਕਲੀਅਰ ਹੋਏਗੀ।
ਸਰ, कितनी गोलियां चली हैं? कितनी गोलियां?
ਚਾਰ ਕੁ ਦੇ ਆਸ-ਪਾਸ, 4 ਤੋਂ 5 ਦੇ ਆਸ-ਪਾਸ ਫਾਇਰ ਜਿਹੜੇ ਹੈ।
सर, कोई कह रहा है गाड़ी में भी गोली?
एक गोली गाड़ी में लगी हुई है किसी पासर बाय नहीं, ਇੰਜਰੀ किसी के नहीं है। ਇੱਕ ਗੋਲੀ ਜਿਹੜੀ ਹੈ, ਜਿਹੜੀ ਗੱਡੀ ਇੱਕ ਖੜੀ ਸੀ ਉੱਥੇ, ਖੜੀ ਗੱਡੀ ਦੀ ਵੀ ਗੋਲੀ ਵੱਜੀ।